ਕੋ ਨਾ ਹੁਣ ਇੱਕੋ ਹੱਲ ਹੀ ਆ, ਠੀਕ ਆ ਨਾ? ਮੈਂ ਪੀਣੀ ਆ ਤੇ ਬਸ ਪੀਣੀ ਆ। ਤੂੰ ਨਾ ਮੈਨੂੰ ਰੋਕਿਆ ਕਰ ਹੁਣ।
ਨਹੀਂ, ਮੇਰੀ ਗੱਲ ਸੁਣੋ, ਉਹ ਸਾਰੇ ਮੇਰੇ ਦੁਆਲੇ ਹੋਣ ਆ ਕਿ ਤੁਸੀਂ ਤੂੰ ਪੈਸੇ ਦਿੱਤੇ ਆ ਤਾਂ ਇਹ ਪੀ ਕੇ ਆਏ ਆ। ਉਹ ਫੇਰ ਸੱਚੇ ਸੱਚੇ ਸਾਰਾ ਟੱਬਰ ਤੇ ਤੁਸੀਂ ਆ ਕੇ ਤੇ
ਹੁੰਦੇ ਆ ਤੇ ਹੁੰਦੇ ਰਹਿਣ। ਤੂੰ ਕਹਿ ਦੇਣਾ ਸੀ ਨਾ ਦਿੱਤੇ ਆ।
ਮੈਨੂੰ ਦੱਸੋ ਹਾਂ, ਤੁਸੀਂ ਮੈਨੂੰ ਦੱਸ ਕੇ ਜਾਂਦੇ ਹਾਂ ਕਿ ਇੰਨੀਆਂ ਕਰਤੂਤ ਦੀਆਂ ਮਾਲਕ ਹੈਗੀਆਂ ਵਾ, ਠੀਕ ਆ ਨਾ?
ਹਾਂ, ਕਿੱਦਾਂ ਜ਼ਬਾਨ ਲੜਾਉਣ ਡਈ ਨੇ, ਤੈਨੂੰ ਬੋਲਣਾ ਨਹੀਂ ਹੁੰਦਾ? ਅਕਲ ਤੈਨੂੰ ਇੰਨੀ ਕੁ ਦਿੱਤੀ ਆ?
ਹੋਰ ਦੱਸ ਮੈਂ ਕੀ ਕਵਾਂ? ਤੁਹਾਡੇ ਕੋਈ ਸਾਰਾ ਕੁਝ ਸਿੱਖਿਆ ਵਾ, ਠੀਕ ਆ ਨਾ?
ਕੀ ਸਿੱਖਿਆ ਸਾਡੇ ਕੋਲੋਂ ਤੂੰ?
ਜੋ ਕੁਛ ਤੁਸੀਂ ਬੋਲਦੀਆਂ ਨਾ ਨੌ ਸੱਸ, ਹੁਣ ਉਹ ਕੁਛ ਮੈਂ ਬੋਲੂੰਗੀ।
ਅਸੀਂ ਨਾ ਨੌ ਸੱਸ ਚੰਗੀਆਂ ਭਲੀਆਂ ਰਹਿੰਦੀਆਂ ਹੁੰਦੀਆਂ ਸੀ, ਜਦੋਂ ਦੀ ਤੂੰ ਆਈ ਆ ਨਾ, ਸਾਡੀ ਜ਼ਬਾਨ ਵਧਾਤੀ ਤੂੰ।
ਆਹੋ।
ਆ ਡੈਡੀ ਜੀ, ਵੇਖ ਲਓ ਜੱਲ, ਇੱਕ ਗਲਤੀ ਕੀਤੀ ਆ, ਉਹ ਤੋਂ ਅੱਗੇ ਬੋਲਦਾ ਏ।
ਯਾਰ ਪੀਤੀ ਮੈਂ ਵਾਂ ਤੇ ਤੁਹਾਨੂੰ ਕੀ ਹੋਣ ਡਿਆ ਵਾ? ਐਵੇਂ।
ਮੇਰੀ ਗੱਲ ਸੁਣੋ, ਇੱਥੇ ਬਹਿ ਗਏ ਆ ਹੁਣ ਤੁਸੀਂ ਤੇ ਕੋਈ ਬਾਹਰ ਅੰਦਰ ਕੰਮ ਧੰਦਾ ਹੀ ਵੇਖ ਲੈਣਾ ਸੀ।
ਹੂੰ। ਉਹ ਸਿਰ 'ਚ ਬੜੀ ਪੀੜ ਹੋਣ ਡਈ ਆ, ਮੈਂ ਨੀ ਗਾ ਜਾਣਾ ਕਿਤੇ।
ਜੇ ਸਿਰ 'ਚ ਪੀੜ ਹੋਣ ਕਾਨਾ ਹੋਣ ਲੱਗ ਪਈ ਆ ਭਲਾ? ਪਹਿਲਾਂ ਤੁਹਾਨੂੰ ਕੌਣ ਕਹਿੰਦਾ ਸੀ ਵੀ ਪੀ ਕੇ ਆਓ?
ਉਹ ਮੇਰੇ ਕੋਲ ਨਾ ਹੁਣ ਇੱਕੋ ਹੱਲ ਹੀ ਆ, ਠੀਕ ਆ ਨਾ? ਮੈਂ ਪੀਣੀ ਆ ਤੇ ਬਸ ਪੀਣੀ ਆ। ਤੂੰ ਨਾ ਮੈਨੂੰ ਰੋਕਿਆ ਕਰ ਹੁਣ।
ਨਹੀਂ, ਮੇਰੀ ਗੱਲ ਸੁਣੋ, ਉਹ ਸਾਰੇ ਮੇਰੇ ਦੁਆਲੇ ਹੋਣ ਆ ਕਿ ਤੁਸੀਂ ਤੂੰ ਪੈਸੇ ਦਿੱਤੇ ਆ ਤਾਂ ਇਹ ਪੀ ਕੇ ਆਏ ਆ। ਉਹ ਫੇਰ ਸੱਚੇ ਸੱਚੇ ਸਾਰਾ ਟੱਬਰ ਤੇ ਤੁਸੀਂ ਆ ਕੇ ਤੇ
ਹੁੰਦੇ ਆ ਤੇ ਹੁੰਦੇ ਰਹਿਣ। ਤੂੰ ਕਹਿ ਦੇਣਾ ਸੀ ਨਾ ਦਿੱਤੇ ਆ।
ਮੈਨੂੰ ਦੱਸੋ ਹਾਂ, ਤੁਸੀਂ ਮੈਨੂੰ ਦੱਸ ਕੇ ਜਾਂਦੇ ਹਾਂ ਕਿ ਮੈਂ ਇਹ ਕੰਮ ਨੂੰ ਪੈਸੇ ਖੜਨ ਲੱਗਾ। ਤੁਸੀਂ ਪਹਿਲਾਂ ਝੂਠ ਬੋਲ ਦਿੱਤਾ, ਹੁਣ ਤੁਸੀਂ ਦੂਜੇ ਪਾਸੇ ਹੋ ਗਏ ਆ। ਜਦੋਂ ਮੈਂ ਤੁਹਾਨੂੰ ਪੁੱਛਦੀ, ਤੁਸੀਂ ਦੱਸ ਦਿੰਦੇ ਹਾਂ। ਹੁਣ ਹੈ ਉਹ ਕੰਮ ਹੁਣ ਕਰਨੇ ਬਾਕੀ ਰਹਿ ਗਏ ਸੀ ਭਲਾ?
ਹੁਣ ਇਹੋ ਹੀ ਹੋਣਾ ਵਾ, ਠੀਕ ਆ ਨਾ? ਜਿੱਦਾਂ ਦੀਆਂ ਘਰਾਂ 'ਚ ਗੱਲਾਂ ਹੁੰਦੀਆਂ ਵਾ ਨਾ, ਹੁਣ ਇਹੋ ਕੰਮ ਹੀ ਹੋਣਾ ਵਾ।
ਤੇ ਉਹਨਾਂ ਨੂੰ ਤੇ ਨੀ ਕੋਈ ਵੀ ਅਸਰ ਹੋਣਾ ਜਿਨ੍ਹਾਂ ਦੇ ਸਿਰ ਚੜ ਕੇ ਤੁਸੀਂ ਡਏ ਆ ਕੁਛ ਕਰਨਾ।
ਹੋਵੇ ਨਾ ਹੋਵੇ, ਮੈਂ ਤੇ ਹੁਣ ਪੀ ਕੇ ਅਰਮਾਨ ਨਾਲ ਸਮਾਇਆ ਕਰਨਾ ਹੀ, ਸਿੱਧੀ ਗੱਲ, ਮੈਨੂੰ ਨਹੀਂ ਉਦਾਂ ਨੀਂਦ ਆਉਂਦੀ।
ਉਹ ਸਗੋਂ ਖੁਸ਼ੀਆਂ ਮਨਾਉਂਦੇ ਆ। ਉਹਨਾਂ ਨੂੰ ਸਗੋਂ ਚਾਅ ਚੜਨ ਦੇ ਆ ਵੀ ਚਲੋ ਵਧੀਆ ਗੱਲ ਵਾ, ਇਹ ਕੰਮ ਪੈ ਗਿਆ ਵਾ। ਜਿਹੜੇ ਹੈਗੇ ਚਾਰ ਕੋਲ ਉਹ ਵੀ ਇਦਾਂ ਹੀ ਹੁਣ ਲੈ ਲੈਨੇ ਆਪਾਂ। ਸੁਧਰ ਜੋ, ਇਹ ਕੰਮ ਤੋਂ ਬਾਜ਼ ਆ ਜਾਓ, ਇਹਦੇ ਵਿੱਚ ਤੁਹਾਡਾ ਹੀ ਨੁਕਸਾਨ ਹੋਣਾ, ਉਹਨਾਂ ਦਾ ਕੁਛ ਨਹੀਂ ਜਾਣਾ।
ਸਿਰ ਨਾ ਖਾ ਚੰਗਾ।
ਨਹੀਂ, ਫਿਰ ਮੇਰੀ ਗੱਲ ਸੁਣ ਲਓ ਇੱਕ, ਮੈਨੂੰ ਫਿਰ ਪ- ਪਾਸੇ ਕੇ ਛੱਡ ਆਓ, ਚਲ ਜਾਨੀ ਆ ਕਿਤੇ, ਠੀਕ ਆ ਨਾ? ਤੇ ਪੀਂਦੇ ਰਹੋ ਇੱਥੇ ਸ਼ਰਾਬ ਤੇ ਬੈਠੇ ਰਹੋ, ਨਾ ਤੁਹਾਨੂੰ ਕਹਿੰਦੇ ਲੰਗਰ ਪੁੱਛਣਾ ਤੇ ਨਾ ਕੋ ਹੋਰ।
ਉਹ ਪੁੱਛਣਾ ਵਾ ਜਿਹਨੇ ਪੁੱਛੇ, ਨਹੀਂ ਪੁੱਛਣਾ ਤੇ ਨਾ ਪੁੱਛੋ, ਠੀਕ ਆ ਨਾ?
ਉਹਦੀ ਦੂਜੀ ਤੁਹਾਡੀ ਭਰਜਾਈ ਉਹਦੇ ਅੱਗੇ ਚਾਹੁੰਦੀ ਆ ਵੀ ਇਹ ਇੱਥੇ ਰਹਿਣੀ ਨਾ, ਉਹਦੇ ਮਨ ਦੀ ਖੁਆਇਸ਼ ਪੂਰੀ ਹੋ ਜਾਣੀ ਹੈ ਸਗੋਂ।
ਚੱਲ ਜਾ, ਜਾ ਕੇ ਆਪਣਾ ਕੰਮ ਧੰਦਾ ਵੇਖ ਲੈ।
ਕੰਮ ਧੰਦਾ ਵੇਖ ਲਾ, ਸਗੋਂ ਮੈਂ ਸਮਝਾਉਂਦੀ ਆ ਤੇ ਸਗੋਂ ਗਾੜੀਆਂ ਉਲਟ ਪੈਂਦੇ ਆ। ਸਗੋਂ ਬੰਦਾ ਉਹ ਕੰਮ ਤੋਂ ਬਾਜ਼ ਆ ਜੇ ਵੀ ਮੈਂ ਇਹ ਵਾਲਾ ਕੰਮ ਨਾ ਕਰਾਂ, ਇਹਦੇ ਵਿੱਚ ਤੁਹਾਡਾ ਹੀ ਨੁਕਸਾਨ ਹੋਣਾ ਵਾ।
ਉਹ ਮੈਂ ਥੋੜਾ ਕਰਨ ਡਿਆ ਵਾਂ, ਇਹਨਾਂ ਨੇ ਕਰਾਇਆ ਵਾ।
ਉਹ ਕਹਿੰਦੇ ਆ ਵੀ ਅਸੀਂ ਕਰਾਇਆ ਵਾ, ਉਹਦੇ ਸ਼ਰੇਆਮ ਤੁਹਾਡਾ ਨਾਂ ਲਾਉਂਦੇ ਆ।
ਜਦੋਂ ਬਾਹਰੋਂ ਆਉਣਾ ਉਦੋਂ ਗੱਲਾਂ, ਜਦੋਂ ਆਉਣਾ ਉਦੋਂ ਗੱਲਾਂ, ਤੇ ਫਿਰ ਬੰਦੇ ਨੇ ਤਾਂ ਕੋਈ ਨਾ ਕੋਈ ਕਰਨਾ ਹੀ ਆ।
ਤੇ ਕੋਈ ਗੱਲ ਕਰੀਦੀ ਹੋਈ ਦੀ ਘਰ ਦੇ ਵਿੱਚ ਕੋਈ ਸਟੈਂਡ ਰੱਖੋ। ਉਹਨਾਂ ਦਾ ਤਾਂ ਕੁਛ ਨਹੀਂ ਜਾਣਾ ਇਹਦੇ ਵਿੱਚ।
ਨਹੀਂ ਜਾਣਾ ਤੇ ਨਾ ਜਾਵੇ, ਠੀਕ ਆ ਨਾ? ਮੈਂ ਜਿਹੜੇ ਕੰਮ 'ਚ ਪੈ ਗਿਆ ਵਾਂ ਨਾ, ਮੈਂ ਨਹੀਂ ਹੁਣ ਹਟਣਾ, ਠੀਕ ਆ ਨਾ?
ਤੇ ਨਾ ਹਟੋ, ਨਹੀਂ ਹਟਣਾ ਤੇ ਠੀਕ ਵਾ ਨਾ।
ਆਹ
ਮੈਂ ਨਾ ਉਧਰ ਪਾਸੇ ਕਿਸੇ ਪਾਸੇ ਜਾਣ ਜੋਗੀ ਤੇ ਨਾ ਮੈਨੂੰ ਇੱਧਰ ਕੋਈ ਮੇਰੀ ਗੱਲ ਸੁਣਨ ਵਾਲਾ, ਜਾਂ ਤਾਂ ਇਹ ਵੀ ਇੱਧਰ ਹੀ ਕੋਈ ਸੁਣਦਾ ਵਾ। ਕਰੋ ਫਿਰ ਮਰਜ਼ੀਆਂ ਆਪਣੀਆਂ ਜੋ ਕਰਨਾ ਵਾ।
ਮੈਂ ਤਾਂ ਹੁਣ ਮਰਜ਼ੀ ਆਪਣੀ ਕਰਨੀ ਆ, ਸਿੱਧੀ ਗੱਲ ਆ।
ਬਸ ਇਹੋ ਵੇਲੇ ਉੱਠ ਕੇ ਤੇ ਝਾੜੂ ਫੜ ਲਿਆ ਕਰੋ, ਹੋਰ ਕੋਈ ਕੰਮ ਨਾ ਕਰਿਆ ਕਰੋ।
ਮੈਨੂੰ ਨਾ ਹੀ ਛੇੜ ਸੰਦੀਪ, ਚੰਗੀ ਗੱਲ ਵਾ। ਮੈਂ ਅੱਗੇ ਬੜੀ ਟੈਨਸ਼ਨ ਦੇ ਵਿੱਚ ਵਾਂ, ਠੀਕ ਵਾ ਨਾ? ਮੇਰਾ ਸਿਰ ਨਾ ਖਾ ਹੁਣ ਆ ਕੇ।
ਕਾਹਦੀ ਤੂੰ ਟੈਨਸ਼ਨ ਦੇ ਵਿੱਚ ਵਾਂ? ਆ ਸਾਰਾ ਕੰਮ ਨਾ ਤੇਰੀ ਵਜ੍ਹਾ ਕਰਕੇ ਹੋਣ ਡਿਆ ਜੋ ਵੀ ਹੋਣ ਡਿਆ।
ਤੂੰ ਤਾਂ ਖੁਸ਼ ਵਾ ਨਾ?
ਮੈਂ ਕਾਹਤੋਂ ਖੁਸ਼ ਹੋਣਾ ਵਾ?
ਨਾ ਤੁਹਾਨੂੰ ਤੇ ਚਾਅ ਚੜ ਗਏ ਆ ਨਾ। ਤੈਨੂੰ ਕੀ ਲੱਗੇ?
ਆ ਜਦੋਂ ਦੀ ਤੂੰ ਆਈ ਆ ਨਾ, ਸਾਡੇ ਘਰ 'ਚ ਖੁਸ਼ੀ ਚੱਲ ਗਈ ਆ।
ਆਹੋ ਮੈਂ ਹੀ ਆ ਗਈ ਆ ਤੇ ਘਰ 'ਚ ਹੋ ਗਈ ਆ, ਤੇ ਪਹਿਲਾਂ ਤਾਂ ਬੜੇ ਤੁਸੀਂ ਚੰਗੇ ਰਹਿੰਦੇ ਸੀ।
ਪਹਿਲਾਂ ਹੀ ਚੰਗੇ ਭਲੇ ਹੀ ਰਹਿੰਦੇ ਸੀ।
ਰਹਿੰਦੇ ਸੀ ਤੁਸੀਂ ਚੰਗੇ ਭਲੇ। ਜਾ ਮੈਨੂੰ ਕੰਮ ਕਰਨ ਦੇ, ਮੇਰਾ ਸਿਰ ਨਾ ਖਾਈ ਜਾ ਹੁਣ।
ਆ ਰੋ ਰੋ ਕੇ ਨਾ ਵਿਖਾਇਆ ਕਰ।
ਮੈਂ ਤਾਂ ਰੋਂਦੀ ਆਪਣੀ ਕਿਸਮਤ ਨੂੰ ਵੀ ਕਿਹੜੇ ਟੱਬਰ ਦੇ ਵੱਸ ਪੈ ਗਈ ਆ ਮੈਂ।
ਤੇ ਨਾ ਆਉਂਦੀ।
ਤੁਹਾਡੇ ਵਰਗੇ ਤਾਂ ਕੋਈ ਵੇਖੇ ਨਹੀਂ ਜਿੱਦਾਂ ਦੇ ਤੁਸੀਂ ਆ।
ਅਸੀਂ ਕਿਹੜਾ ਤੈਨੂੰ ਵਿਆਹ ਕੇ ਲਿਆਏ ਸੀ? ਨਾ ਆਉਂਦੀ।
ਦੁਨੀਆ ਦੇ ਬੜੇ ਬੜੇ ਲੋਕ ਵੇਖੇ ਪਰ ਤੁਹਾਡੇ ਵਰਗਾ ਕੋਈ ਨਹੀਂ ਹੋਣਾ।
ਤੇ ਤੇਰੇ ਵਰਗੀ ਵੀ ਨਹੀਂ ਵੇਖੀ ਅਸੀਂ।
ਮੈਂ ਕੀ ਕਰਨ ਦਈ ਆ? ਮੈਂ ਤੇ ਸਗੋਂ ਨਾ ਜੀ ਜੀ ਕਰਦੀ ਰਹੀ ਆ। ਮੰਮੀ ਗਾੜੀ ਵੀ ਇਦਾਂ ਹੀ ਤੇ ਤੇਰੇ ਗਾੜੀ ਵੀ ਇਦਾਂ ਹੀ, ਪਰ ਤੁਹਾਨੂੰ ਕਦਰ ਮਾਸਾ ਨਹੀਂ ਕਰਨੀ ਆਈ ਵੀ ਜੇ ਚੱਲ ਇਹ ਚੰਗੀ ਆ ਤੇ ਆਪਾਂ ਵੀ ਗਾੜੀ ਚੰਗੇ ਬਣ ਕੇ ਵਿਖਾ ਦਈਏ। ਤੁਸੀਂ ਆਪਣੀ ਕਰਤੂਤ ਵਿਖਾ ਲਈ ਦਿੱਤੀ, ਇਹ ਇੰਨੀਆਂ ਕਰਤੂਤ ਦੀਆਂ ਮਾਲਕ ਹੈਗੀਆਂ ਵਾ, ਠੀਕ ਆ ਨਾ?
ਹਾਂ ਕਿੱਦਾਂ ਜ਼ਬਾਨ ਲੜਾਉਣ ਡਈ ਨੇ, ਤੈਨੂੰ ਬੋਲਣਾ ਨਹੀਂ ਹੁੰਦਾ? ਅਕਲ ਤੈਨੂੰ ਇੰਨੀ ਕੁ ਦਿੱਤੀ ਆ?
ਹੋਰ ਦੱਸ ਮੈਂ ਕੀ ਕਵਾਂ? ਤੁਹਾਡੇ ਕੋਈ ਸਾਰਾ ਕੁਝ ਸਿੱਖਿਆ ਵਾ, ਠੀਕ ਆ ਨਾ?
ਕੀ ਸਿੱਖਿਆ ਸਾਡੇ ਕੋਲੋਂ ਤੂੰ?
ਜੋ ਕੁਛ ਤੁਸੀਂ ਬੋਲਦੀਆਂ ਨਾ ਨਹੁੰ ਸੱਸ, ਹੁਣ ਉਹ ਕੁਛ ਮੈਂ ਬੋਲੂੰਗੀ।
ਅਸੀਂ ਨਾ ਨੌ ਸੱਸ ਚੰਗੀਆਂ ਭਲੀਆਂ ਰਹਿੰਦੀਆਂ ਹੁੰਦੀਆਂ ਸੀ, ਜਦੋਂ ਦੀ ਤੂੰ ਆਈ ਆ ਨਾ, ਸਾਡੀ ਜ਼ਬਾਨ ਵਧਾਤੀ ਤੂੰ।
ਆਹੋ ਕਿ ਮੈਂ ਵਧਾਤੀ ਆ, ਚਾਬੀ ਜੋ ਲੱਗੀ ਤੇ ਮੈਂ ਕੱਸਦੀ ਆਣ ਕੇ।
ਸਾਡੇ ਘਰ ਨਾ ਸੁੱਖ ਸ਼ਾਂਤੀ ਰਹਿੰਦੀ ਸੀ।
ਉਹਦਾ ਬੇੜਾ ਗਰਕ ਕਰੀ ਜਾਂਦੇ ਆ ਰਲ ਮਿਲ ਕੇ।
ਕਾਹਦਾ ਬੇੜਾ ਗਰਕ ਕੀਤਾ ਅਸੀਂ? ਆਪਣੀ ਕਰਤੱਬੀ ਕਰਨ ਡਿਆ ਸਭ ਕੁਝ।
ਪਰ ਹੁਣ ਉਹਨੂੰ ਪਿਆਲਣ ਵੀ ਉਹਨੂੰ ਲਾਤਾ, ਸਾਰੇ ਕੰਮ ਆਪ ਕਰਕੇ ਹੁਣ ਤੁਸੀਂ ਇੱਕ ਪਾਸੇ ਹੋ ਗਏ ਆ।
ਅੱਗੇ ਨਹੀਂ ਸੀ ਪਿਆਲਣ ਲਾਇਆ, ਹੁਣ ਹੀ ਉਹਨੂੰ ਪਿਆਲਣ ਲਾਉਣਾ ਸੀ।
ਤੇ ਲਾਉਣਾ ਹੀ ਹੁਣ ਹੀ ਪਤਾ ਜੂ ਆ ਵੀ ਉਹ ਹੁਣ ਘਰ ਦੇ ਵਿੱਚ ਹਿੱਸੇ ਮੰਗਣ ਡਿਆ ਪਿਆ ਵਾ, ਤੇ ਹੁਣ ਇਹਨੂੰ ਦੂਜੇ ਪਾ- ਕੰਮੇ ਤੋਰ ਦਿੰਦੇ ਆ।
ਕਾਹਦੇ ਹਿੱਸੇ ਚਾਹੀਦੇ ਨਾਲੇ ਤੁਹਾਨੂੰ?
ਕਾਹਦੇ ਹਿੱਸੇ ਚਾਹੀਦੇ ਤੇ ਤੁਹਾਨੂੰ ਕਾਹਦੇ ਚਾਹੀਦੇ ਆ?
ਕਮਾਓ ਤੇ ਖਾਓ।
ਤੁਸੀਂ ਵੀ ਤਾਂ ਇੱਥੇ ਦੇ, ਤੁਹਾਡੀਆਂ ਕਿਹੜੀਆਂ ਫੈਕਟਰੀਆਂ ਖੁੱਲੀਆਂ ਜਿਹੜੇ ਉੱਥੇ ਦਿਆ ਜਾਏ ਕੰਮ ਕਰਨ।
ਸਾਰਾ ਦਿਨ ਨਾ ਮੇਰਾ ਘਰ ਵਾਲਾ ਮਰਦਾ ਰਹਿੰਦਾ ਵਾ।
ਮੈਨੂੰ ਪਤਾ ਵਾ ਕਿੰਨੇ ਕੰਮ ਕਰਦੇ, ਠੀਕ ਆ ਨਾ? ਡੈਡੀ ਨਾਲ ਚੱਲ ਜਾਂਦਾ ਵਾ ਬਹਾਨੇ ਨਾਲ, ਉੱਥੇ ਜਾ ਕੇ ਬੈਠਾ ਰਹਿੰਦਾ, ਕੰਮ ਤੇ ਸਾਰਾ ਡੈਡੀ ਕਰਦੇ, ਮੈਨੂੰ ਭਲਾ ਭੁਲੇਖਾ ਵਾ?
ਆਹੋ ਤੂੰ ਉੱਥੇ ਵੇਖਣ ਜਾਨੀ ਆ ਨਾ ਡੈਡੀ ਕੰਮ ਕਰਦੇ ਆ ਕਿ ਇਹ ਕਰਦੇ ਆ।
ਸਭ ਪਤਾ ਲੱਗਦਾ ਵਾ, ਠੀਕ ਆ ਨਾ?
ਚੱਲ ਨਹੀਂ ਵੀ ਕਰਦਾ ਉਹ ਕੰਮ।
ਡੈਡੀ ਤੇ ਡੈਡੀ ਮੇਰੇ ਨਾਲ ਦੁੱਖ ਸੁੱਖ ਫੋਲ ਲੈਂਦੇ ਆ, ਸਾਰੀ ਗੱਲ ਮੈਨੂੰ ਦੱਸਦੇ ਆ ਕੌਣ ਚੰਗਾ ਤੇ ਕੌਣ ਮਾੜਾ, ਠੀਕ ਵਾ ਨਾ?
ਕੋਈ ਗੱਲ ਨਹੀਂ, ਮੈਂ ਡੈਡੀ ਨੂੰ ਵੀ ਪੁੱਛ ਲੂੰਗੀ ਕਿ ਤੁਸੀਂ ਇੰਨੀ ਗੱਲ ਕਹੀ ਆ, ਕਿਉਂ ਨਹੀਂ ਕਰਦਾ ਦਲਜੀਤ ਕੰਮ?
ਪੁੱਛ ਲਿਓ ਭਾਵੇਂ ਡੈਡੀ ਨੂੰ ਵੀ।
ਸਾਰਾ ਕੰਮ ਦਲਜੀਤ ਹੀ ਕਰਦਾ ਵਾ। ਲਵਲੀ ਨੇ ਕੰਮ ਕਿਦਣ ਕੀਤਾ?
ਉਹ ਚੰਗਾ ਬਾਬਾ ਕਰਦਾ ਵਾ ਤੇ ਤੂੰ ਤਾਂ ਉਹਦਾ ਹੀ ਨਾਂ ਕਰਦਾ ਵਾ ਵੀ ਉਹੀ ਕਰਦਾ ਵਾ ਕੰਮ।
ਰੋਣੇ ਜੇ ਰੋ ਕੇ ਵਿਖਾ ਦਿੰਦੀ ਆ। ਆਪਣੇ ਵੱਲ ਬੜੀ ਚੰਗੀ ਬਣਦੀ ਕਿ ਮੈਂ ਰੋਣ ਡਈ ਆ।
ਤੈਨੂੰ ਕੋਈ ਕਹਿਣ ਦਿਆ ਵਾ ਦੱਸ ਆ ਗਈ ਆ। ਜੇ ਕੰਮ ਕਰਨਾ ਤਾਂ ਵੀ ਇਹਨੇ ਆ ਜਾਣਾ, ਜੇ ਨਾ ਕਰੋ ਤਾਂ ਵੀ ਸਿਰ ਤੇ ਚੜ ਜਾਂਦੀ ਆ ਆ ਕੇ। ਇਹਨਾਂ ਦਾ ਨਾਂ ਹੀ ਨਾ ਗਾੜੀ ਇਹਨਾਂ ਦੇ ਬੋਲੋ, ਇਹਦਾ ਸਿਰ ਨੂੰ ਚੜ ਜਾਂਦੀ ਆ ਸਗੋਂ। ਲੱਗੀ ਆ ਕੇ ਤੇ ਮੈਨੂੰ ਗੱਲਾਂ ਸੁਣਾਉਣ।
ਫੇ ਇੱਧਰ ਆ ਹਾਂ, ਇੱਥੇ ਬਹਿ ਮੇਰੇ ਲਾਗੇ।
ਹਾਂਜੀ।
ਹਾਂਜੀ ਕੀ? ਜਿਹੜੇ ਕੰਮ ਫੜੇ ਆ ਉਹ ਤੇਰੇ ਵਾਸਤੇ ਚੰਗੇ ਆ? ਕੋਈ ਸ਼ਰਮ ਹੈਗੀ ਤੈਨੂੰ ਕਿ ਨਹੀਂ ਹੈਗੀ?
ਤੇ ਤੁਹਾਡੇ ਆ ਤੇ ਚੰਗੇ ਆ ਜਿਹੜੇ ਤੁਸੀਂ ਫੜੇ ਆ।
ਕੀ ਕਰੀਏ ਹੁਣ, ਮਰ ਜੀਏ?
ਡੱਫੀ ਕਿੱਥੋਂ ਹੀ?
ਮੈਂ ਆਪਣੇ ਪੈਸਿਆਂ ਦੀ ਪੀਤੀ, ਤੁਹਾਡੇ ਕੋਲ ਨਹੀਂ ਖੜੇ।
ਆਪਣੇ ਤਨਖਾਹ ਮਿਲੀ ਸੀ ਕਿਤੇ ਉਹ?
ਜਿੱਥੋਂ ਮਰਜ਼ੀ ਮਿਲੇ ਹੋਣ। ਹਾਂ,
ਇਹ
ਨਾਲ ਦੀ ਤੇਰੀ ਤੁਹਾਡੇ ਪੈਰ ਨਹੀਂ ਲੱਗਣ ਦੇਣ ਡਈ ਵੀ ਉਹਨੂੰ ਪਿਆਲਤੀ ਉਹਨੇ ਦੂਜੇ ਦਲਜੀਤ ਨੇ।
ਨਾਲੇ ਤਾਂ ਕੀਤੀ ਤੂੰ ਗਲਤੀ, ਨਾਲੇ ਉੱਤੋਂ ਦੀ ਹੋ ਹੋ ਕੇ ਪੈਣ ਡਿਆ ਵਾ। ਕੋਈ ਨਾ ਹਜ਼ਾਰ ਨੂੰ ਹੱਥ ਮਾਰੀਦਾ ਹੁੰਦਾ ਵਾ, ਸਿਆਣਾ ਬਿਆਣਾ ਵਾ ਹੁਣ ਤੂੰ।
ਉਹ ਜਦੋਂ ਬਾਹਰੋਂ ਆਉਣਾ ਵਾ ਉਦੋਂ ਕਲੇਸ਼ ਸ਼ੁਰੂ ਹੋ ਜਾਂਦਾ ਵਾ, ਤੇ ਫਿਰ ਕੀ ਕਰਨਾ ਸੀ?
ਕਲੇਸ਼ ਸ਼ੁਰੂ ਹੋ ਜਾਂਦਾ ਵਾ। ਜੇ ਉਹਨਾਂ ਦੋਵਾਂ ਜਾਣਿਆਂ ਨਾਲ ਕੰਮ ਕਰਾਵੇਂ ਤਾਂ ਕੋਈ ਕਲੇਸ਼ ਨਹੀਂ ਹੈਗਾ।
ਮੈਂ ਨੀ ਗਾ ਕੰਮ ਕਿਸੇ ਨਾਲ ਵੀ ਕਰਾਉਣਾ, ਸਿੱਧੀ ਗੱਲ ਵਾ।
ਤੇ ਕੀ ਕਰਨਾ ਫਿਰ?
ਤੁਹਾਡਾ ਮੁੰਡਾ ਇੱਕੋ ਹੀ ਆ, ਉਹਨੂੰ ਹੀ ਸਮਝੋ ਤੁਸੀਂ।
ਤੇ ਤੈਨੂੰ ਕਿੱਥੋਂ ਲਿਆਂਦਾ ਵਾ ਇੱਕੋ ਵਾ ਤੇ?
ਤੈਨੂੰ
ਕਦੀ ਖਰਚਾ ਦਿੱਤਾ ਵਾ ਆਪਣੇ ਆਪ ਤੇ?
ਬੱਲੇ ਤੇਰੇ ਸਾਰੇ
ਕਦੀ ਤੁਸੀਂ ਸੌ ਰੁਪਈਆ ਨਹੀਂ ਦਿੱਤਾ ਮੈਨੂੰ।
ਖਰਚੇ ਦੇ ਦੇ ਕੇ ਏਦਾਂ ਕੀਤਾ ਸੀਗਾ।
ਆਹ ਕੀਤਾ ਏਦਾਂ ਤੂੰ।
ਜਦੋਂ ਕਰਤੂਤਾਂ ਤੇਰੀਆਂ ਨਹੀਂ ਨਾ ਚੰਗੀਆਂ, ਫਿਰ ਇਹੋ ਕੰਮ ਹੀ ਹੋਣੇ ਸੀ। ਤੈਨੂੰ ਇਹ ਪੁੱਛਣ ਡਏ ਆ ਵੀ ਪੀਤੀ ਕਿੱਥੋਂ ਸੀ ਤੇ ਕਿਹਦੇ ਨਾਲ ਪੀਤੀ, ਉਹਦਾ ਜਵਾਬ ਦੇ।
ਮੈਂ ਕਹਿਣ ਡਿਆ ਮੇਰੇ ਲਾਗੇ ਕੋਈ ਨਹੀਂ, ਮੈਂ ਆਪਣੇ ਪੈਸਿਆਂ ਦੀ ਪੀਤੀ ਆ।
ਤੇ ਕੱਲਾ ਬੋਤਲ ਪੀ ਗਿਆ ਤੂੰ?
ਓਏ ਅਜੇ ਤੇ ਇੱਕੋ ਪੀਤੀ ਆ, ਗਾੜੀ ਗਾੜੀ ਵੇਖਿਓ ਕੀ ਬਣਦਾ ਵਾ।
ਸ਼ਰਮ ਕਰ ਕੋਈ।
ਕੀ ਬਣਨਾ ਵਾ? ਕਿਹੜੀ ਬਹਾਦਰੀ ਵਾਲੇ ਕੰਮ ਦੱਸਣ ਡਿਆ, ਮੈਂ ਕੱਲਾ ਹੀ ਪੀ ਗਿਆ ਸੀ। ਕੱਲਾ ਨਹੀਂ ਤੂੰ ਬੋਤਲ ਪੀ ਸਕਦਾ, ਨਾ ਤੇਰੇ ਹੋਣਾ ਕੋਈ ਨਾ ਕੋਈ।
ਉਹ ਹੈ ਨਹੀਂ ਕੋਈ ਵੀ ਯਾਰ ਲਾਗੇ, ਐਵੇਂ ਉਹ ਗੱਲ ਸਿਰ ਖਾਂਦਾ।
ਬੋਤਲ ਲਿਆਇਆ ਕਿੱਥੋਂ ਹਾਂ? ਅੱਡੇ ਤੋਂ?
ਅੱਡੇ ਤੋਂ ਲਿਆਂਦੀ ਸੀ।
ਤੇ ਉਹ ਕੀ ਕਹਿੰਦੇ ਹੋਣਗੇ?
ਕਹਿਣਾ ਉਹਨਾਂ ਨੇ ਕੀ ਆ?
ਵੀ ਫਲਾਣੇ ਦਾ ਮੁੰਡਾ ਬੜੇ ਸੋਹਣੇ ਕੰਮ ਕਰਨ ਡਿਆ ਵਾ, ਹਨਾ?
ਤੇ ਜਿਹੜੇ ਤੁਸੀਂ ਕਰਨ ਦੇ ਉਹ ਨਹੀਂ ਕਹਿੰਦੇ ਲੋਕੀ?
ਨਾਲੇ ਆਂਢੀਆਂ ਗੁਆਂਢੀਆਂ ਨੂੰ ਪਤਾ ਲੱਗੂ ਨਾ, ਤੈਨੂੰ ਚੱਪਣੀ ਚ ਨੱਕ ਡੋਬ ਕੇ ਮਰ ਜੀ ਫਿਰ।
ਮੇਰਾ ਜੀ ਕਰਦਾ ਤੇਰੇ ਨਾ ਗਿੱਟੇ ਛਾਂ ਕੇ ਰੱਖਦਾ ਤੇਰੇ ਮੈਂ ਤੈਨੂੰ। ਹੁਣ ਤੂੰ ਪੀ ਕੇ ਦੱਸੀ ਫਿਰ ਕਿੱਦਾਂ ਪੀਣਾ ਤੂੰ ਭਲਾ।
ਲਵਲੀ, ਤੇਰੀ ਘਰ ਦੀ ਤੇ ਦਲਜੀਤ ਦਾ ਨਾਂ ਲਾਉਣ ਡਈ ਸੀ ਵੀ ਉਹਨੇ ਪਿਆਲੀ ਆ। ਅਜੇ ਤੇ ਇੰਨਾ ਚੰਗਾ ਸੀ, ਉਹ ਬੰਬੀ ਵਾਲਾ ਫੇਰਾ ਮਾਰਨ ਗਿਆ ਸੀ।
ਉਹ ਮੇਰੇ ਲਾਗੇ ਕੋਈ ਨਹੀਂ ਸੀ, ਕਹਿਣ ਤੇ ਡਿਆ ਵਾਂ ਮੈਂ।
ਤੇਰੇ ਲਾਗੇ ਭਾਵੇਂ ਹੈਗਾ ਸੀ ਤੇ ਭਾਵੇਂ ਨਹੀਂ ਹੈਗਾ, ਪਰ ਉਹਦਾ ਨਾਂ ਤਾਂ ਲਾਉਣ ਡਈ ਆ ਨਾ। ਪੈਸੇ ਵੀ ਉਹਨੇ ਦਿੱਤੇ ਤੈਨੂੰ।
ਮੇਰੇ ਹੁੰਦਿਆਂ ਤਾਂ ਉਹਨੇ ਨਾਂ ਲਾਇਆ ਨਹੀਂ ਕਿਸੇ ਦਾ ਵੀ।
ਤੇਰੇ ਹੁੰਦੇ ਕਾਹਨੂੰ ਲਾਉਣਾ ਵਾ?
ਆਹੋ।
ਉਹ ਮੇਰੇ ਮੂੰਹ ਤੇ ਇੰਨੀ ਗੱਲ ਕਹੀ ਆ ਉਹਨੇ ਕਿ ਤੁਸੀਂ ਵੀ ਆਈ ਆ।
ਦੱਸ ਇਹਨੂੰ।
ਉਹ ਕਹੀ ਆ ਤੇ ਕਿੱਡੀ ਕੁ ਉੱਥੇ ਆਖਰ ਆ ਗਈ ਆ ਕਿਤੇ। ਆਪਣੀ ਗੱਲ ਤੁਹਾਨੂੰ ਬੜੀ ਚੁੱਭਦੀ ਆ।
ਉਹਨੂੰ ਸਮਝਾਵੀ ਨਾ ਚੰਗਾ, ਉਹਨੂੰ ਸਮਝਾਵੀ ਮਾਸਾ ਨਾ। ਵੱਡੇ ਦੇ ਅੱਗੇ ਉਹ ਬੋਲਣ ਲੱਗ ਪਈ ਆ, ਹੋਰ ਉਹਨੇ ਕੀ ਕਰਨਾ ਵਾ? ਪਹਿਲਾਂ ਮੰਮੀ ਨੂੰ ਪੈਂਦੀ ਰਹੀ ਆ, ਹੁਣ ਉਹ ਮੇਰੇ ਅੱਗੇ ਬੋਲਣ ਡਿਆ ਪਈ ਆ। ਤੂੰ ਕਹਿੰਦਾ ਉਹਨੂੰ ਪਤਾ ਕੱਖ ਨਹੀਂ ਆ।
ਉਹ ਤੇਰੀ ਘਰ ਦੀ ਨੇ ਕੋ ਨਾ ਕੋ ਕਿਹਾ ਹੋਊਗਾ ਤੇ ਫੇਰ ਹੀ ਉਹ ਬੋਲੀ ਆ, ਤੇ ਜਾਂ ਤੂੰ ਕੁਛ ਬੋਲਿਆ ਹੋਊਗਾ। ਐਵੇਂ ਮੁੜਕੀ ਜਾਣ ਡਿਆ ਵਾਂ।
ਆ ਡਰ ਜੀ ਵੇਖ ਲਓ ਦਿਲ, ਇੱਕ ਗਲਤੀ ਕੀਤੀ ਆ, ਉਹ ਤੋਂ ਅੱਗੇ ਬੋਲਦਾ ਏ।
ਯਾਰ ਪੀਤੀ ਮੈਂ ਵਾਂ ਤੇ ਤੁਹਾਨੂੰ ਕੀ ਹੋਣ ਡਿਆ ਵਾ?
ਉਹ ਜ਼ਬਾਨ ਬੰਦ ਕਰ, ਬੋਲੀ ਜਾਂਦਾ
ਐਵੇਂ ਉਹ ਗੱਲ।
ਇਹ ਤੂੰ ਨਾ ਚਪੇੜਾ ਖਾ ਲੈਣੀਆਂ ਮੇਰੇ ਕੋਲ, ਇਹ ਕਿੱਦਾਂ ਜ਼ਬਾਨ ਚਲਾਉਂਦਾ ਵਾ, ਉਹ ਵੀ ਤੇਰੇ ਨਾਲੋਂ ਵੱਡਾ ਵਾ ਜਿਹੜਾ ਗਾੜੀ ਗਿਆ ਵਾ।
ਬੋਲੀ ਜਾਂਦਾ। ਨਾਲੇ ਤੇਰਾ ਵੱਡਾ ਭਰਾ ਵਾ, ਤੈਨੂੰ ਉੱਥੋਂ ਚੁੱਕ ਕੇ ਲਿਆ ਉੱਥੋਂ।
ਦਲਜੀਤ, ਜਦੋਂ ਤੂੰ ਇਹਨੂੰ ਲਿਆਇਆ ਵਾ ਉੱਥੇ ਗਲਾਸੀਆਂ ਇੱਕ ਹੀ ਕਿ ਦੋ ਹੀ?
ਉਹ ਮੰਮੀ ਇੱਕੋ ਗਲਾਸੀ ਸੀ, ਕੱਲਾ ਹੀ ਏ।
ਯਾਰ ਮੈਂ ਭੌਂਕਣ ਤੇ ਡਿਆ ਵਾਂ ਵੀ ਮੈਂ ਇਕੱਲੇ ਨੇ ਪੀਤੀ ਆ।
ਤੇ ਫਿਰ ਤੇਰੀ ਘਰ ਦੀ ਨਾਂ ਕਿਉਂ ਲਾਉਂਦੀ ਆ? ਉਹਨੂੰ ਆਵਾਜ਼ ਮਾਰਾਂ ਉਹਨੂੰ।
ਮੈਂ ਨੀ ਕਿਸੇ ਨੂੰ ਆਵਾਜ਼ ਮਾਰਨੀ, ਠੀਕ ਆ ਨਾ?
ਨਾਲੇ ਮੇਰੇ ਇੰਨੀ ਗਰਮੀ ਦੇ ਵਿੱਚ ਨਖੱਤਿਆ ਜ਼ਬਾਨ ਤਾਲੂ ਨਾਲ ਲੱਗ ਜਾਂਦੀ ਨਾ ਤੇ ਤੈਨੂੰ ਕਿਸੇ ਨੇ ਨਹੀਂ ਉੱਥੇ ਵੇਖਣਾ।
ਬੋਲਣੋਂ ਤੇ ਤੁਸੀਂ ਨਹੀਂ ਹਟਦੇ।
ਰੱਬ ਦਾ ਸ਼ੁਕਰ ਕਰ ਵੀ ਇਹ ਗਿਆ ਤੇ ਤੈਨੂੰ ਵੇਖ ਕੇ ਤੇ ਚੁੱਕ ਲਿਆਇਆ ਵਾ। ਤੂੰ ਕਦੋਂ ਤੋਂ ਬੋਲਣਾ ਨਹੀਂ ਹਟਦਾ।
ਇਹ ਨਹੀਂ ਸ਼ੁਕਰ ਕਰਦਾ ਮੈਂ ਚੁੱਕ ਲਿਆ ਜਾ ਕੇ, ਅੱਗੇ ਗੱਲਾਂ ਕਰਨ ਡਿਆ ਵਾ। ਇਹਨਾਂ ਨਹੀਂ ਸ਼ੁਕਰ ਕਰਦਾ ਵੀ ਚੁੱਕ ਲਿਆ ਜਾ ਕੇ ਇਹਨੂੰ।
ਚੱਲ ਪੁੱਤ ਕਾਲਾ ਨਾ ਪੈ।
ਤੇ ਤੂੰ ਨਾ ਲਿਆਉਂਦਾ, ਮੈਂ ਆਪੇ ਆ ਜਾਂਦਾ ਉੱਥੋਂ।
ਵੇ ਚੁੱਪ ਕਰ, ਕਿੱਦਾਂ ਸਿਰ ਦੇ ਵਾਲਾਂ ਨੂੰ ਪੈਂਦਾ ਵਾ, ਸਿੰਘ ਖੜੇ ਕੀਤੇ ਲੜਨ ਵਾਸਤੇ ਇਹਨੇ।
ਐਵੇਂ ਹੀ।
ਚੁੱਪ ਕਰਦਾ ਹੀ ਨਹੀਂਗਾ।
ਨਾਲੇ ਤੇ ਰਮਨ ਇਹਨੂੰ ਚੁੱਕ ਕੇ ਲਿਆ, ਆਪ ਗੱਲਾਂ ਕਰਦਾ ਤੇ ਘਰ ਦੀ ਵੱਖਰੀ ਕਰਦੀ ਆ ਵੀ ਦਲਜੀਤ ਨੇ ਜ਼ਮੀਨ ਲੈਣ ਕਰਕੇ ਇਹ ਸਾਰੇ ਕੰਮ ਕਰਨ ਡਿਆ ਕਰਨ ਡਿਆ।
ਤਿੰਨ ਜਾਣੇ ਤੈਨੂੰ ਸਮਝਾਉਣ ਡਏ ਆ, ਪੱਥਰ ਵਾ ਤੂੰ।
ਉਹ ਡਰ ਜੀ ਇਹਨੂੰ ਇਹ ਪੁੱਛੋ ਆਇਆ ਕਿਹਨੇ ਚੁੱਕਣਾ ਜਵਾਏ, ਕਿਹਨੇ ਕਹੀ ਇਹਨੂੰ ਗੱਲ?
ਉਹ ਤੁਸੀਂ ਕੰਮ ਚੰਗੇ ਕਰਿਆ ਕਰੋ।
ਇਹਨੂੰ ਨੀ ਅਜੇ ਕੋਈ ਵੀ ਪਤਾ ਲੱਗਣ ਡਿਆ, ਅੰਨਾ ਬੋਲਾ ਹੋਇਆ ਸ਼ਰਾਬ 'ਚ ਹੀ।
ਇਹ ਤਾਂ ਨਸ਼ੇ।
ਜਾ ਜਾ ਕੇ ਤੇ ਆਰਾਮ ਕਰ ਅੰਦਰ ਘੜੀ।
ਤੁਸੀਂ ਤੇ ਸੋਫੀ ਬੈਠੇ ਜੇ ਨਾ ਸਾਰੇ ਜਣੇ।
ਹਟਦਾ ਕਿਤੇ ਬੋਲਣ ਨੂੰ ਵੇਖ ਲਓ।
ਚਲ ਕੋਈ ਨੀ, ਹਟ ਜਾਊਗਾ। ਹੁਣ ਨਾ ਪੈਰ ਵਾਈ ਰੱਖਿਓ ਇਹਦੇ ਮਗਰ ਵੀ ਕਿੱਧਰ ਨੂੰ ਜਾਂਦਾ ਤੇ ਕਿੱਧਰੋਂ ਆਉਂਦਾ ਵਾ ਇਹ।
ਮੰਮੀ ਕਿੰਨੀ ਕੁ ਰਖਵਾਲੀ ਕਰਾਂਗੇ ਇਹਦੀ?
ਚੱਲ ਪੁੱਤ, ਰਾਖੀ ਇਹੀ ਰੱਖਣੀ ਆ, ਹੋਰ ਕਿੰਨੇ ਰੱਖਣੀ ਆ?
ਰਮਨ ਰਾਖੀ ਕਿੰਨੀ ਕੁ ਰੱਖੇਗੀ? ਆਪਣੀ ਘਰ ਦੀ ਕੋ ਪੈਸੇ ਲੈ ਕੇ ਚੱਲ ਜੂਗਾ ਠੇਕੇ ਤੇ, ਤੇ ਕੀ ਕਹੇਗੀ ਤੂੰ?
ਉਹ ਘਰ ਦੀ ਦੀ ਤਨਖਾਹ ਆਉਣ ਡਈ ਆ, ਕਿਤੇ ਪੰਜ ਸੌ ਹਜ਼ਾਰ ਉਹਨੇ ਰੱਖਿਆ ਹੋਊ, ਰਿਸ਼ਤੇਦਾਰ ਉਹਦਾ ਨਾ ਕੋਈ ਆਵੇ, ਉਹਦੇ ਕੋਲ ਪੈਸੇ ਕਿੱਥੋਂ ਆਉਣ ਡਏ ਆ?
ਓਏ ਇਹ ਤੂੰ ਗੱਲ ਜਾਣਦੇ, ਰਿਸ਼ਤੇਦਾਰ ਨਹੀਂ ਕੋਈ ਆਉਂਦਾ ਤੇ ਉਹਦੇ ਕੋਲ ਪੈਸਾ ਹੈ ਨਹੀਂ।
ਚੱਲ ਕੋਈ ਗੱਲ ਨਹੀਂ, ਤੁਹਾਡਾ ਫਰਜ਼ ਬਣਦਾ ਵਾ ਵੀ ਕਿੱਧਰ ਨੂੰ ਜਾਂਦਾ ਵਾ, ਤੁਸੀਂ ਧਿਆਨ ਰੱਖਿਓ।
ਉਹ ਮੰਮੀ ਇੰਨਾ ਧਿਆਨ ਰੱਖਿਓ ਕਿ ਘਰ ਦੀਆਂ ਚੀਜ਼ਾਂ ਨਾ ਵੇਚੇ ਕਿਤੇ।
ਇਹ ਤੂੰ ਰੱਖੀ, ਸਾਡੇ ਕੋਲ ਨਹੀਂ ਰੱਖਿਆ ਜਾਂਦਾ। ਅਸੀਂ ਬਾਹਰ ਕੋਈ ਕੰਮ ਕਰਨ ਨੂੰ ਕਰਨਾ
ਉਹ ਚੰਗਾ ਬਾਬਾ, ਕੰਮ ਕਰ ਲੋ, ਇਹਦਾ ਭਾਵੇਂ ਥੇ ਹੋ ਜੇ ਉਦਾਂ ਹੀ।
ਤੇ ਹੋ ਜੇ ਤੇ ਹੋ ਜੇ ਫਿਰ।
ਬਾਹਰ ਬੋਲਣ ਹੀ ਬੜਾ ਡਏ ਆ। ਜੇ ਮੈਂ ਬਾਹਰ ਚਲ ਗਈ ਨਾ ਤੇ ਗੱਲ ਵੱਧ ਜਾਣੀ ਆ। ਕੋਈ ਗੱਲ ਨਹੀਂ, ਆਉਂਦੇ ਆ ਨਾ ਤੇ ਪੁੱਛਦੀ ਇਹਨਾਂ ਨੂੰ ਮੈਂ ਕੀ ਗੱਲ ਹੋਈ ਆ।
ਦਿਮਾਗ ਹੀ ਖਰਾਬ ਹੋਇਆ ਇਹਦਾ, ਬੋਲਣ ਦੀ ਅਕਲ ਹੀ ਹੈ ਨਹੀਂ ਇਹਨੂੰ।
ਕਰਵਾਏ ਬੇਇੱਜ਼ਤੀ ਬੜਾ ਕਰਦੇ ਸੀ ਨਾ, ਮੇਰਾ ਭਰਾ ਵਾ ਉਹ।
ਉਹ ਸੰਦੀਪ ਇਹ ਨਾ ਚੁੱਕ ਕੇ ਲਿਆਉਂਦਾ, ਹੋਰ ਕਿੰਨੇ ਲਿਆਉਣਾ ਸੀ?
ਤੇ ਨਾਂ ਤੇ ਲੱਗ ਗਿਆ ਨਾ, ਭਾਵੇਂ ਤੁਸੀਂ ਆਪਣੇ ਵੱਲੋਂ ਭਲਾ ਹੀ ਕੀਤਾ ਸੀ ਉਹਦਾ।
ਉਹ ਅਜੇ ਨਸ਼ੇ ਵਿੱਚ ਵਾ, ਉਹਨੂੰ ਕੋਈ ਸਮਝ ਨਹੀਂ ਆਉਂਦੀ।
ਨਸ਼ੇ ਵਿੱਚ ਵਾ, ਪੀਣ ਲੱਗਿਆ ਨਹੀਂ ਪਤਾ ਉਹਨੂੰ।
ਪਤਾ ਨਹੀਂ ਕਿਹਦੀ ਚੁੱਕਣਾ ਚ ਆਇਆ ਸੀ ਉਹ।
ਚੁੱਕਣਾ ਜਾਉਣਾ ਕਦੀ ਚ ਵਾ, ਜੋ ਉਹਨੇ ਸਮਝਾਇਆ ਹੋਣਾ ਵਾ ਉਹ ਬੋਲੀ ਜਾਣ ਡਿਆ ਉਹ।
ਜਿੱਦਾਂ ਉਹ ਜ਼ਬਾਨ ਚਲਾਉਣ ਡਿਆ ਨਾ, ਉਹ ਤੋਂ ਵੱਧ ਉਹ ਚਲਾਉਣ ਡਈ ਆ।
ਕੋਈ ਗੱਲ ਨਹੀਂ, ਆਏ ਨਹੀਂ ਅਗਲਾ ਹੁਣ ਲੱਭਣਾ ਨਹੀਂ ਨਾ ਕੱਖ ਵੀ। ਹੁਣ ਡੈਡੀ ਉਹਨਾਂ ਨੂੰ ਵੀ ਪਤਾ ਲੱਗ ਗਿਆ ਵਾ।
ਮੈਂ ਬਾਹਰ ਗਈ ਤੇ ਝਾੜੂ ਲਾਉਣ ਡਈ। ਮੈਂ ਇਹ ਵੇਲੇ ਟਾਈਮ ਹੁੰਦਾ ਵਾ ਰੋਟੀ ਪਾਣੀ ਦਾ ਤੇ ਤੂੰ ਝਾੜੂ ਫੜ ਕੇ ਬੈਠੀ ਆ। ਅੱਗੇ ਗਲੇਡੂ ਚ ਡਈ ਸੁੱਟਣ ਤੇ ਛੱਤੀ ਛੱਤੀ ਗੱਲਾਂ ਸੁਣਾਈਆਂ ਉਹਨੇ ਮੈਨੂੰ। ਅੱਗੇ ਭਲਾ ਕੀ ਕਹਿੰਦੀ ਉਹ, ਜੇ ਤੁਸੀਂ ਵੀ ਸੁਣੋ ਨਾ ਤੇ ਤੁਸੀਂ ਵੀ ਬੁੜਕਣਾ ਵਾ। ਕਹਿੰਦੀ ਆ ਮੈਨੂੰ ਨਾ ਹਰ ਇੱਕ ਗੱਲ ਡੈਡੀ ਦੱਸਦੇ ਆ ਤੇ ਡੈਡੀ ਨੇ ਮੈਨੂੰ ਇਹ ਵੀ ਦੱਸਿਆ ਵਾ ਦਲਜੀਤ ਕੋਈ ਕੰਮ ਨਹੀਂ ਕਰਦਾ,
ਡੈਡੀ ਦੱਸਦੇ ਆ?
ਸਾਰਾ ਕੰਮ ਮੈਂ ਹੀ ਕਰਦਾ ਵਾਂ, ਪੈਲੀ ਦਾ ਕੰਮ।
ਉਹ ਆਪਣੇ ਮਨੋਂ ਮਾਰੀ ਜਾਂਦੀ ਆ। ਤੂੰ ਆਪ ਦੱਸ, ਡੈਡੀ ਇਦਾਂ ਦੇ ਹੈਗੇ ਆ?
ਕੋਈ ਗੱਲ ਨਹੀਂ, ਮੈਂ ਇਹ ਗੱਲ ਮੈਂ ਡੈਡੀ ਨੂੰ ਵੀ ਪੁੱਛਣੀ ਆ ਕਿ ਤੁਸੀਂ ਕਿਹੜੀਆਂ ਗੱਲਾਂ ਕਰਦੇ ਉਹਦੇ ਨਾਲ।
ਕੋਈ ਗੱਲ ਨਹੀਂ, ਹੁਣੇ ਬਾਹਰ ਬੈਠੇ ਆ, ਡੈਡੀ ਕੋਲ ਚੱਲ ਜੰਨੇ ਆ।
ਆਪਣੇ ਕੋਲੋਂ ਹੀ ਬਣਾ ਬਣਾ ਦੱਸੀ ਜਾਂਦੀ ਆ।
ਉਹ ਇਹਨੇ ਨਾ ਸਾਰਾ ਟੱਬਰ ਨਾ ਖੇਰੂ ਖੇਰੂ ਕਰ ਦੇਣਾ ਇਹਨੇ, ਵੇਖ ਲਈ ਭਾਵੇਂ ਜਿੱਦਾਂ ਦੇ ਕੰਮ ਕਰਨ ਦੀ ਏ।
ਤੇ ਕਰ ਦਿੱ ਕਰ ਦਿੱਤਾ ਵਾ, ਕਰਨਾ ਕੀ ਆ, ਬੇੜਾ ਗਰਕ ਕਰ ਦਿੱਤਾ ਸਾਡੇ ਘਰ ਦਾ ਸਾਰਾ ਹੀ। ਚੰਗੇ ਭਲੇ ਹੀ ਖੁਸ਼ ਰਹਿੰਦੇ ਸੀ, ਨੌ ਸੱਸ ਨਾ ਇੱਕ ਹੋ ਕੇ ਰਹਿੰਦੀਆਂ ਸੀ ਅਸੀਂ।
ਆ ਸੋਹਣੀ ਲਿਆ, ਉਹ ਕਿੱਦਾਂ ਬੋਲਣ ਡਿਆ ਸੀ। ਉਹ ਮੇਰੀ ਤੇ ਕੋਈ ਗੱਲ ਨਹੀਂ, ਮੰਮੀ ਡੈਡੀ ਨੂੰ ਚੱਜ ਨਾਲ ਨਹੀਂ ਬੋਲਣ ਡਿਆ ਉਹ।
ਉਹ ਵੀ ਨਾ ਉਹਦੀ ਬੋਲੀ ਬੋਲਦਾ ਵਾ, ਹੋਰ ਕੁਝ ਨਹੀਂ ਆ।
ਤੇ ਕੀ ਕਰ ਲੂਗਾ ਸੰਦੀਪ, ਸਭ ਕੋ ਆਪਣਾ ਜਾਰਾ ਕਰਨ ਡਿਆ ਵਾ। ਮੰਨ ਲਾ ਆਪਣਾ ਹਿੱਸਾ ਵੀ ਲੈ ਲੂਗਾ, ਸ਼ਰਾਬ ਪੀਣ ਡੈ ਪਊਗਾ, ਫਿਰ ਬਚਣਾ ਕੋ?
ਤੇ ਅਸੀਂ ਅਸੀਂ ਵੀ ਉਹਦੀ ਭਲਾਈ ਲਈ ਕਿਹਾ ਸੀ ਕਿ ਚੱਲ ਪੈਲੀ ਦੇ ਜਾਂਦਾ ਤੇ ਬਾਹਰ ਚੱਲ ਜਾਂਦਾ, ਕੁਝ ਬਣ ਜਾਂਦਾ ਇਹਦਾ ਵੀ। ਉਹਦੇ ਉਲਟ ਪਾਸੇ ਲੈ ਗਏ ਅੱਗਿਓਂ।
ਉਹ ਬਾਨਾ ਕੱਖ ਨਹੀਂ ਆ, ਉਹ ਕੀ ਪਤਾ ਕੀ ਸੋਚਦੀ ਆ। ਪੈਸੇ ਲੈ ਕੇ ਉਹਨੇ ਪਿੱਛੇ ਨਹੀਂ ਦੇ ਆਉਣੇ ਕਿਤੇ, ਪਤਾ ਨਹੀਂ ਗੱਲ ਨਹੀਂ ਹੋਣ ਡਿਆ ਵੀ ਪਿੱਛੇ ਉਹਨਾਂ ਦੇ।
ਖਬਰਦਾਰ ਹੁਣ ਜੇ ਤੁਸੀਂ ਉਹਨੂੰ ਬੁਲਾਇਆ ਤੇ ਕੋਈ ਲੋੜ ਨਹੀਂ ਆ, ਨਾ ਸਾਡਾ ਭਰਾ ਲੱਗਦਾ ਵਾ ਤੇ ਨਾ ਉਹ ਕੁਝ ਲੱਗਦੀ ਆ।
ਉਹਨੂੰ ਉਹ ਚੰਗਾ ਸੰਦੀਪ, ਉਹਨੂੰ ਬੁਲਾ ਕੇ ਕਰਨਾ ਕੀ ਹੁਣ?
ਤੁਸੀਂ ਬੜਾ ਕਰਦੇ ਸੀ ਮੇਰਾ ਭਰਾ ਵਾ, ਮੇਰਾ ਭਰਾ ਵਾ। ਕੀ ਦਿੱਤਾ ਭਰਾ ਨੇ ਹੁਣ ਤੁਹਾਨੂੰ? ਸਿਰ 'ਚ ਖੇਹ ਪਾਈ ਆ।
ਉਹ ਚੱਲ ਕੋਈ ਗੱਲ ਨਹੀਂ, ਹੈ ਤੇ ਆਪਣਾ ਹੀ ਆ ਨਾ। ਸਮ ਉਹ ਸਮਝਾਉਣਾ ਤੇ ਪੈਣਾ ਹੀ ਆ ਹੁਣ, ਘਰੋਂ ਬਾਹਰ ਕੱਢ ਦਈਏ ਉਹਨੂੰ?
ਫੇਰ ਨਹੀਂ ਮੰਨਦੇ ਤੁਸੀਂ ਤੇ ਕਰਵਾਈ ਜਾਓ ਬੇਇੱਜ਼ਤੀ ਫਿਰ, ਮੈਨੂੰ ਕੀ ਕਹਿੰਦੇ ਆ, ਮੇਰੇ ਵੱਲ ਕਿਉਂ ਭੱਜੇ ਆਏ ਫਿਰ?
ਉਹ ਚੱਲ ਠੀਕ ਆ, ਜ਼ਿਆਦਾ ਬੋਲਣਾ ਨਹੀਂ ਬੁਲਾਉਂਦਾ ਉਹਨੂੰ।
ਹਾਂ ਮੈਂ ਹੀ ਬੋਲਦੀ ਆ ਨਾ, ਉਹ ਨਹੀਂ ਬੋਲਦੀ ਦਿਖਦੀ ਤੁਹਾਨੂੰ।
ਉਹ ਬਹਿ ਜਾ ਕਿਤੇ, ਘਰ ਚੋਂ ਕਪੱਤ ਮੁੱਕਣ ਦਿਆ ਕਰੋ ਕਿਤੇ। ਜਾ ਜਾ ਕੇ ਪਾਣੀ ਲੈ ਗਿਆ ਘੁੱਟ।
ਪੀ ਲੈਣਾ ਸੀ ਭਰਾ ਕੋਲੋਂ ਹੀ, ਦਿੱਤਾ ਨਾ ਉਹਨੇ ਪਾਣੀ। ਗੱਲਾਂ ਤੇ ਬੜੀਆਂ ਕਰਦੇ ਆ ਕੇ।
ਹਾਏ ਹਾਏ, ਅੱਜ ਬਣਾਉਣਾ ਕੀ ਆ? ਇੱਕ ਤੇ ਬਣਾਉਣ ਦੀ ਬੜੀ ਤੰਗੀ ਆ। ਪਤਾ ਨਹੀਂ ਆ ਕਿੱਥੇ ਆ ਸੰਦੀਪ। ਸੰਦੀਪ ਨੂੰ ਪੁੱਛਣੀ ਆ ਵੀ ਨਹੀਂ ਤੇ ਚਣੇ ਹੀ ਭੇਲਾ ਥੋੜੇ ਜਿਹੇ ਉਹ ਬਣਾ ਲਈਏ।
ਕੀ ਕਰਨ ਡੇ ਮੰਮੀ?
ਮੈਂ ਵੇਖਣ ਡਈ ਆ ਪੁੱਤ, ਅੱਜ ਬਣਾਉਣਾ ਕੀ ਆ, ਸਬਜ਼ੀ ਕੀ ਬਣਾਉਣੀ ਆ? ਟਾਈਮ ਵੇਖੋ ਕਿੰਨਾ ਆ ਗਿਆ ਵਾ।
ਉਹ ਮੈਂ ਇਹਨਾਂ ਨੂੰ ਕਿਹਾ ਸਬਜ਼ੀ ਲਿਆਉਣ ਵੱਲੋਂ, ਕੋਈ ਗੱਲ ਨਹੀਂ ਲਿਆ ਦਿੰਦੇ ਆ।
ਸੁੱਕੀ ਸਬਜ਼ੀ ਖਾਣ ਨੂੰ ਤਾਂ ਸੰਦੀਪ ਜੀ ਨਹੀਂ ਕਰਦਾ। ਮੇਰਾ ਇਰਾਦਾ ਵੀ ਚਣੇ ਨਾ ਬਣਾ ਲਈਏ। ਲਿਆ ਲਸਣ ਮੈਂ ਛਿਲਦੀ ਆ।
ਚਣੇ ਮੰਮੀ ਸਵੇਰੇ ਬਣਾ ਲਾਂਗੇ, ਹੁਣ ਟਾਈਮ ਵੀ ਕਿੰਨਾ ਹੋ ਗਿਆ ਵਾ ਤੇ ਭੇਈ ਵੀ ਨਹੀਂ ਆ।
ਚੱਲ ਵੇਖ ਲਾ, ਜੋ ਖਾਣਾ ਹੋਏ ਮੰਗਾ ਲਓ ਹੋਰ।
ਕੋਈ ਗੱਲ ਨਹੀਂ, ਅੱਜ ਸੁੱਕੀ ਸਬਜ਼ੀ ਖਾ ਲੈਂਦੇ, ਕੱਲ ਨੂੰ ਬਣਾ ਲਾਂਗੇ।
ਚੱਲ ਦਹੀਂ ਬਣਾ ਲਓ ਵਿੱਚ ਪਾ ਕੇ ਕੁਛ ਤੇ ਨਾਲ ਖਾਧੀ ਜਾਊਗੀ।
ਉਹਨੂੰ ਤੇ ਕਿਤੇ ਮਾਸਾ ਫਿਕਰ ਨਹੀਂ ਹੈਗਾ ਕਿ ਕੀ ਬਣਾਉਣਾ ਹੁੰਦਾ ਵਾ, ਲੜਨ ਨੂੰ ਬੜੀ ਸ਼ੇਰ ਵਾ ਉਹ।
ਉਹਨ ਫਿਰ ਕੋਈ ਗੱਲ ਹੋਈ ਆ?
ਗੱਲ ਮੰਮੀ ਕੀ ਹੋਣੀ ਆ, ਮੈਂ ਤਾਂ ਇੱਥੋਂ ਬਾਹਰ ਲੰਘਣ ਡਈ ਸੀ ਤੇ ਮੈਂ ਇੰਨਾ ਹੀ ਪੁੱਛਿਆ, ਮੈਂ ਤੂੰ ਗਲੇਡੂ ਸੁੱਟਣ ਦੀ ਕੀ ਗੱਲ ਹੋਈ ਆ?
ਹਾਂ।
ਅੱਗੇ ਮੈਨੂੰ ਉੱਡ ਕੇ ਪੈ ਗਈ।
ਅੱਛਾ। ਹਾਂ।
ਅਸੀਂ ਤੇਰਾ ਕੋਈ ਕੰਮ ਨਹੀਂ ਹੈਗਾ ਬੋਲਣ ਦਾ, ਮੇਰੇ ਨਾਲ ਨਾ ਬੋਲਿਆ ਕਰ। ਇਹ ਗੱਲ ਕਰਨ ਵਾਲੀ ਕੋਈ?
ਤੇ ਗਲੇਡੂ ਨਾਲ ਗਲੇਡੂ ਕਿਹੜੀ ਗੱਲੋਂ ਸੁੱਟਣ ਡਈ ਸੀ?
ਕੀ ਪਤਾ, ਕਹਿੰਦੀ ਮੈਂ ਬੜੀ ਔਖੀ ਆ। ਔਖੀ ਪਤਾ ਨਹੀਂ ਕਿਹੜੀ ਗੱਲੋਂ।
ਕਿਹੜੀ ਗੱਲ ਔਖੀ ਆ? ਔਖੀ ਇਸੇ ਗੱਲੋਂ ਹੋਣੀ ਆ ਵੀ ਖਸਮ ਨੇ ਪੀਤੀ ਆ ਤੇ ਪੈਸੇ ਤੇ ਤੂੰ ਆਪ ਦਿੱਤੇ ਆ ਤੇ ਕਿਸੇ ਦਾ ਕਾਹਦਾ ਕਸੂਰ ਕੱਢਣ ਡਈ ਆ?
ਔਖੇ ਤੇ ਇਹਨੇ ਸਾਨੂੰ ਕੀਤਾ ਵਾ।
ਸੰਦੀਪ ਜਾਣ ਹੀ ਦੇ ਤੂੰ ਗੱਲ, ਇੱਥੇ ਮੈਂ ਵੀ ਬਥੇਰੀਆਂ ਗੱਲਾਂ ਕੀਤੀਆਂ ਸੀ, ਇੱਕ ਗੱਲ ਕਰਦੀ ਆ ਤੇ ਚਾਰ ਗਾੜੀ ਉਹ ਜਵਾਬ ਦਿੰਦਾ ਵਾ।
ਅਸੀਂ ਤੁਸੀਂ ਕੀਤਾ ਸਭ ਕੁਝ ਜੋ ਵੀ ਕੀਤਾ ਵਾ। ਮੈਂ ਕਿਹਾ ਜਦੋਂ ਦੀ ਤੂੰ ਆਈ ਆ ਨਾ, ਘਰ ਸਾਡਾ ਖੇਰੂ ਖੇਰੂ ਕਰ ਦਿੱਤਾ ਵਾ, ਸਾਡੀਆਂ ਤੇ ਖੁਸ਼ੀਆਂ ਹੀ ਉੱਡ ਗਈਆਂ ਵਾ।
ਚੱਲ ਕੋਈ ਗੱਲ ਨਹੀਂ ਮੇਰੀ ਧੀ, ਨਾ ਤੂੰ ਗੁੱਸਾ ਨਾ ਕਰ। ਮੈਂ ਤੈਨੂੰ ਬਥੇਰਾ ਵੱਢਿਆ, ਮੈਂ ਕਿਹਾ ਵੀ ਉੱਥੇ ਬੰਬੀ ਤੇ ਪਿਆ ਹਨਾ, ਦਲਜੀਤ ਤੈਨੂੰ ਲੈ ਆ ਤੇ ਤੂੰ ਬਚ ਗਿਆ, ਜੇ ਬੰਬੀ ਤੇ ਨਾ ਜਾਂਦਾ ਤੈਨੂੰ ਕਿੰਨੇ ਵੇਖਣਾ ਸੀ ਉੱਥੇ?
ਮੰਮੀ ਕਿੰਨੀ ਬੇਇੱਜ਼ਤੀ ਕੀਤੀ ਲਵਲੀ ਨੇ ਇਹਨਾਂ ਦੀ, ਇਹ ਚੰਗੀ ਗੱਲ ਵਾ? ਉਹ ਸਗੋਂ ਭਰਾ ਭਰਾ ਕਰਦੇ ਆ ਕਿ ਮੇਰਾ ਭਰਾ ਵਾ।
ਚੱਲ ਕੋਈ ਗੱਲ ਨਹੀਂ ਸੰਦੀਪ, ਹੋ ਜਾਂਦੀਆਂ ਗੱਲਾਂ, ਪਰ ਪਿੰਦਰ ਨੂੰ ਏਦਾਂ ਨਹੀਂ ਬੋਲਣਾ ਚਾਹੀਦਾ, ਉਹਦੇ ਨਾਲੋਂ ਵੱਡਾ ਵਾ, ਉਹਦਾ ਜੇਠ ਲੱਗਦਾ ਵਾ, ਜਿੱਦਾਂ ਉਹ ਬੋਲਦੀ ਆ ਨਾ ਇਹ ਗਲਤ ਗੱਲ ਵਾ।
ਫਿਰ ਕਹਿਣਾ ਵਾ ਸੰਦੀਪ ਨੇ ਵੱਖ ਕੀਤੇ ਦੋਵੇਂ ਭਰਾ, ਕਰਤੂਤਾਂ ਤੇ ਆਪਣੀਆਂ ਨਹੀਂ ਚੰਗੀਆਂ ਇਹਨਾਂ ਦੀਆਂ।
ਨਹੀਂ ਸੰਦੀਪ ਤੂੰ ਤਾਂ ਉਹ ਤੋਂ ਪਹਿਲਾਂ ਦੀ ਆਈ ਆ ਤੇ ਮੈਨੂੰ ਨੀਗਾ ਪਤਾ ਵੀ ਤੇਰਾ ਸੁਭਾਅ ਕਿੱਦਾਂ ਦਾ ਵਾ ਤੇ ਉਹਦਾ ਕਿੱਦਾਂ ਦਾ ਵਾ, ਮੈਂ ਸਾਰਾ ਕੁਝ ਜਾਣਦੀ ਆ। ਸਾਡੇ ਘਰ 'ਚ ਪਹਿਲਾਂ ਕਿਉਂ ਨਹੀਂ ਕੋਈ ਗੱਲ ਹੁੰਦੀ ਹੁੰਦੀ?
ਲਵਲੀ ਬੋਲਦਾ ਨਹੀਂ ਹੁੰਦਾ ਸੀ ਜਿੰਨਾ ਹੁਣ ਬੋਲਣ ਲੱਗ ਪਿਆ ਉਹ।
ਲਵਲੀ ਨੂੰ ਉਹਨੇ ਇੰਨਾ ਕੁ ਤੰਗ ਕੀਤਾ ਵਾ ਵੀ ਆਪਣਾ ਹਿੱਸਾ ਲੈ ਤੇ ਵੇਚੀਏ ਤੇ ਕਿਸੇ ਬੰਨੇ ਜਾਈਏ।
ਮੰਮੀ ਇਹਦੇ ਸਿਰ ਚੜ ਕੇ ਉਹਨੇ ਪੀਤੀ ਆ, ਜਿੱਦਾਂ ਇਹ ਕਰਦੀ ਆ ਨਾ, ਹੁਣ ਦੱਸਦਾ ਤੇ ਹੈ ਨਹੀਂ ਆ, ਕਸੂਰ ਸਾਡਾ ਕੱਢੀ ਜਾਂਦਾ ਵਾ।
ਗੱਲ ਤੇ ਇਹ ਆ ਸੰਦੀਪ, ਜੇ ਹੁਣ ਇਹਦਾ ਮਾਂ ਪਿਓ ਮਿਲਦਾ ਹੋਵੇ ਉਹਨੂੰ ਦੱਸੀਏ ਵੀ ਏਦਾਂ ਕਰਦੀ ਆ, ਹੁਣ ਇਹ ਵੀ ਦੱਸੀਏ ਕਿਹਨੂੰ? ਤੇ ਜੇ ਇਹਨੂੰ ਘਲਾਉਣ ਦੀ ਗੱਲ ਕੀਤੀ ਨਾ ਤੇ ਦੂਜੇ ਨੇ ਕਹਿਣਾ ਵੀ ਮੈਂ ਕੁਝ ਖਾ ਕੇ ਮਰ ਜਾਣਾ ਵਾ, ਅਸੀਂ ਤੇ ਵਿੱਚ ਫਸ ਗਏ ਆ ਹੁਣ।
ਮੰਮੀ ਉਹ ਤੇ ਅਸੀਂ ਚੰਗੇ ਆ ਜਿਹੜੇ ਇਹਨੂੰ ਧੱਕੇ ਮਾਰ ਕੇ ਨਹੀਂ ਬਾਹਰ ਕੱਢਿਆ, ਜਿੱਦਾਂ ਦੀ ਇਹ ਹੈਗੀ ਆ ਨਾ, ਇਹਨੂੰ ਤਾਂ ਧੱਕੇ ਮਾਰ ਕੇ ਬਾਹਰ ਨਿਕਲਣਾ ਚਾਹੀਦਾ ਸੀ।
ਸੰਦੀਪ ਸਾਡੇ ਕੋਲ ਉਦੋਂ ਹੀ ਗਲਤੀ ਹੋ ਗਈ, ਉਦੋਂ ਨਹੀਂ ਅੰਦਰ ਵਾੜਨੀ, ਉਦੋਂ ਹੀ ਬਾਹਰ ਕੱਢਣਾ ਸੀ ਵੀ ਜਦ ਦਫਾ ਹੋ ਜਿੱਥੋਂ ਆਈ ਆ।
ਉਦੋਂ ਮੰਮੀ ਅਸੀਂ ਵੀ ਤਰਸ ਕਰ ਲਿਆ ਕਿ ਚੱਲ ਕੋਈ ਗੱਲ ਨਹੀਂ, ਕਿੱਥੇ ਜਾਊਗੀ ਹੁਣ ਇਹ।
ਪਰ ਇਹ ਤਰਸ ਕਰਨ ਵਾਲੀ ਹੈ ਨਹੀਂ, ਜਿੱਦਾਂ ਇਹ ਜ਼ਬਾਨ ਚਲਾਉਂਦੀ ਆ ਤੇ ਨਾਲ ਖਸਮ ਨੂੰ ਵੀ ਡਾਹਤਾ ਵਾ ਇਹਨੇ।
ਚਲੋ ਕੋਈ ਗੱਲ ਨਹੀਂ, ਬਣਾਵਾਂ ਫਿਰ ਮੈਂ ਸਬਜ਼ੀ।
ਲਿਆ ਤੂੰ ਮੈਨੂੰ ਪਿਆਜ਼ ਪਿਊਜ਼ ਫੜਾ ਤੇ ਮੈਂ ਬਾਹਰ ਬਹਿ ਕੇ ਛਿੱਲਾਂ, ਤੇ ਤੂੰ ਵੇਖ ਲਾ ਆਟਾ ਉਟਾ ਗੁੰਨ ਲਾ।
ਚਲੋ ਠੀਕ ਆ।